ਸਟਾਰਟ। ਕਿਸੇ ਵੀ ਭਾਸ਼ਾ ਵਿੱਚ ਵਿਆਕਰਨ ਮਹੱਤਵਪੂਰਨ ਸਥਾਨ ਰੱਖਦੀ ਹੈ। ਡੰਡੀ। ਕਿਸੇ ਵੀ ਭਾਸ਼ਾ ਨੂੰ ਸ਼ੁੱਧ ਬੋਲਣ, ਪੜ੍ਹਨ ਅਤੇ ਲਿਖਣ ਲਈ ਵਿਆਕਰਨ ਦੀ ਜ਼ਰੂਰਤ ਪੈਂਦੀ ਹੈ। ਡੰਡੀ। ਕੁਝ ਵਿਦਵਾਨਾਂ ਦੀ ਧਾਰਨਾ ਇਸ ਦੇ ਵਿਰੁੱਧ ਵੀ ਹੈ, ਪਰ ਵਿਆਕਰਨ ਭਾਸ਼ਾ ਦਾ ਅਟੁੱਟ ਅੰਗ ਹੈ। ਡੰਡੀ। ਨਿਮਨ ਵਾਕ ਤੋਂ ਵਿਆਕਰਨ ਦੀ ਮਹੱਤਤਾ ਸਪੱਸ਼ਟ ਹੋ ਜਾਂਦੀ ਹੈ। ਡੰਡੀ। ਜਾਓ ਨਾ ਰੁਕੋ, ਜਾਓ ਨਾ ਰੁਕੋ। ਡੰਡੀ। ਉਕਤ ਦੋਵਾਂ ਵਾਕਾਂ ਵਿੱਚ ਵਿਆਕਰਨ ਦੀ ਵਰਤੋਂ ਨਾਲ ਹੀ ਵਾਕਾਂ ਦੇ ਅਰਥ ਆਪੋ ਵਿਰੋਧੀ ਹੋ ਜਾਂਦੇ ਹਨ। ਡੰਡੀ। ਵਿਆਕਰਨ ਦੀ ਪ੍ਰਭਾਵਸ਼ਾਲੀ ਸਿੱਖਿਆ ਲਈ ਬੱਚਿਆਂ ਦੀ ਸਮਰੱਥਾ ਅਤੇ ਉਮਰ ਦੇ ਅਨੁਸਾਰ ਵੱਖ-ਵੱਖ ਵਿਧੀਆਂ ਰਾਹੀਂ ਵਿਆਕਰਨ ਦੀ ਸਿੱਖਿਆ ਦਿੱਤੀ ਜਾਂਦੀ ਹੈ। ਡੰਡੀ। ਇਸ ਵਿਧੀ ਵਿੱਚ ਪਹਿਲਾਂ ਬੱਚਿਆਂ ਨੂੰ ਵੱਖ-ਵੱਖ ਉਦਾਹਰਨਾਂ ਦਿੱਤੀਆਂ ਜਾਂਦੀਆਂ ਹਨ। ਡੰਡੀ। ਉਦਾਹਰਨਾਂ ਤੋਂ ਬਾਅਦ ਉਹਨਾਂ ਨੂੰ ਵਿਆਕਰਨ ਦੇ ਨਿਯਮਾਂ, ਸਿਧਾਂਤਾਂ ਅਤੇ ਪਰਿਭਾਸ਼ਾਵਾਂ ਦੀ ਜਾਣਕਾਰੀ ਦਿੱਤੀ ਜਾਂਦੀ ਹੈ। ਡੰਡੀ। ਫਿਰ ਅਭਿਆਸ ਕਰਵਾਇਆ ਜਾਂਦਾ। ਡੰਡੀ। ਇਹ ਵਿਧੀ ਵਿਆਕਰਨ ਪੜ੍ਹਾਉਣ ਦੀ ਚੰਗੀ ਵਿਧੀ ਮੰਨੀ ਗਈ ਹੈ। ਡੰਡੀ। ਨਿਗਮਨ ਵਿਧੀ ਇਸ ਵਿਧੀ ਚਾਹੁੰਦਾ ਵਿੱਚ ਪਹਿਲਾਂ ਬੱਚਿਆਂ ਨੂੰ ਵੱਖ-ਵੱਖ ਨਿਯਮਾਂ ਦੀ ਜਾਣਕਾਰੀ ਦਿੱਤੀ ਜਾਂਦੀ ਹੈ ਅਤੇ ਫਿਰ ਉਦਾਹਰਨਾਂ ਅਤੇ ਅਭਿਆਸ ਕਰਵਾਇਆ ਜਾਂਦਾ ਹੈ। ਡੰਡੀ। ਇਹ ਵਿਧੀ ਪ੍ਰਾਚੀਨ ਵਿਧੀ ਮੰਨੀ ਗਈ ਹੈ। ਡੰਡੀ। ਪਾਠ ਪੁਸਤਕ ਵਿਧੀ ਇਸ ਵਿਧੀ ਰਾਹੀਂ ਪਾਠ ਪੁਸਤਕ ਤੋਂ ਵਿਆਕਰਨ ਪੜ੍ਹਾਈ ਜਾਂਦੀ ਹੈ। ਡੰਡੀ। ਨਿਯਮਾਂ ਨੂੰ ਰਟਾਇਆ ਜਾਂਦਾ ਹੈ। ਇਹ ਨਿਗਮਨ ਵਿਧੀ ਦਾ ਹੀ ਸਟਾਰਟ ਇੱਕ ਰੂਪ ਹੈ। ਡੰਡੀ। ਪ੍ਰਤੱਖ ਵਿਧੀ ਇਸ ਵਿਧੀ ਵਿੱਚ ਨਿਯਮਾਂ ਦੀ ਸਿੱਧੀ ਜਾਣਕਾਰੀ ਹੀ ਨਹੀਂ ਦਿੱਤੀ ਜਾਂਦੀ, ਸਗੋਂ ਭਾਸ਼ਾ ਦੀ ਪੜ੍ਹਾਈ ਵੀ ਕਰਵਾਈ ਜਾਂਦੀ ਹੈ ਅਤੇ ਅਭਿਆਸ ਰਾਹੀਂ ਆਪਣੇ ਆਪ ਸਹਿਜੇ ਹੀ ਵਿਆਕਰਨ ਦੀ ਸਿੱਖਿਆ ਪ੍ਰਾਪਤ ਕਰ ਲੈਂਦੇ ਹਨ। ਡੰਡੀ। ਸਹਿਯੋਗ ਵਿਧੀ ਇਸ ਵਿਧੀ ਵਿੱਚ ਨਿਯਮਾਂ ਦੀ ਘੱਟ ਜਾਣਕਾਰੀ ਦਿੱਤੀ ਜਾਂਦੀ ਹੈ। ਡੰਡੀ। ਭਾਸ਼ਾ ਦੀ ਪੜ੍ਹਾਈ ਸਮੇਂ ਵੱਖ-ਵੱਖ ਭਾਗਾਂ ਵਿੱਚ ਸਹਿ-ਸੰਬੰਧ ਸਥਾਪਿਤ ਕਰਕੇ ਭਾਸ਼ਾ ਦੀ ਸਿੱਖਿਆ ਦਿੱਤੀ ਜਾਂਦੀ ਹੈ। ਡੰਡੀ। ਉਸ ਦਾ ਨਾਂ ਗੱਲੂ ਸੀ। ਡੰਡੀ। ਮਸਾਂ 5-6 ਸਾਲਾਂ ਦਾ ਹੋਵੇਗਾ। ਡੰਡੀ। ਉਹ ਆਪਣੇ ਮਾਪਿਆਂ ਨਾਲ ਸ਼ਹਿਰ ਦੀ ਮੁੱਖ ਸੜਕ ਦੇ ਕਿਨਾਰੇ ਉੱਤੇ ਝੌਂਪੜੀਆਂ ਵਿੱਚ ਰਹਿੰਦਾ ਸੀ। ਡੰਡੀ। ਉਸ ਦੀ ਅੰਮੀ ਉਸ ਨੂੰ ਆਪਣੇ ਨਾਲ ਲਿਜਾਂਦੀ ਅਤੇ ਬੱਸ ਅੱਡੇ ਉੱਤੇ ਲਾਈਟਾਂ ਵਾਲੇ ਚੌਂਕ ਵਿੱਚ ਭੀਖ ਮੰਗਵਾਉਂਦੀ। ਡੰਡੀ। ਗੱਲੂ ਨੂੰ ਭੀਖ ਮੰਗਣਾ ਚੰਗਾ ਨਹੀਂ ਲੱਗਦਾ ਸੀ। ਕਈ ਲੋਕ ਉਹਨਾਂ ਵੱਲ ਗੁੱਸੇ ਨਾਲ ਵੇਖਦੇ ਸਨ। ਡੰਡੀ। ਕਈ ਝਿੜਕਾਂ ਦਿੰਦੇ ਸਨ ਅਤੇ ਕਈ ਮੂੰਹ ਪਰ੍ਹਾਂ ਕਰ ਲੈਂਦੇ ਸਨ। ਕਈ ਵਾਰ ਤਾਂ ਉਸ ਨੂੰ ਅਤੇ ਉਸ ਦੀ ਮਾਂ ਨੂੰ ਬੜੀਆਂ ਭੈੜੀਆਂ-ਭੈੜੀਆਂ ਗੱਲਾਂ ਵੀ ਸੁਣਨੀਆਂ ਪੈਂਦੀਆਂ। ਡੰਡੀ। ਗੱਲੂ ਥੋੜ੍ਹਾ ਵੱਡਾ ਹੋਇਆ ਤਾਂ ਉਸ ਦੇ ਮਾਪਿਆਂ ਨੇ ਇਕੱਲੇ ਨੂੰ ਭੀਖ ਮੰਗਣ ਲਈ ਭੇਜਣਾ ਸ਼ੁਰੂ ਕਰ ਦਿੱਤਾ। ਡੰਡੀ। ਉਸ ਨਾਲ ਝੁੱਗੀਆਂ ਦੇ ਕੁਝ ਹੋਰ ਬੱਚੇ ਵੀ ਹੁੰਦੇ। ਡੰਡੀ। ਚੌਕ ਉੱਤੇ ਜਦੋਂ ਲਾਲ ਬੱਤੀ ਹੁੰਦੀ ਤਾਂ ਉਸ ਦੇ ਦੋਸਤ ਫਟਾਫਟ ਕਾਰਾਂ-ਸਕੂਟਰਾਂ ਵਾਲਿਆਂ ਅੱਗੇ ਹੱਥ ਅੱਡ ਕੇ ਮੰਗਣ ਲੱਗ ਜਾਂਦੇ। ਡੰਡੀ। ਗੱਲੂ ਵੀ ਆਪਣੇ ਹੱਥ ਵਿੱਚ